ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਅੱਜ ਦਸੂਹਾ ਦੇ ਵਿੱਚ ਜਿਹੜੀ Shobha Yatra ਨਿਕਲੀ ਹੈ, ਮੇਰੀ 64 ਸਾਲ ਉਮਰ ਹੈ ਤੇ 8 ਕੁ ਸਾਲ ਦਾ ਮੈਂ ਹੋਸ਼ ਸੰਭਾਲ ਲਿਆ ਹੋਵਾਂਗਾ। ਇਸ ਦੌਰਾਨ ਅੱਜ ਮੈਂ ਪਹਿਲੀ ਵਾਰ ਦੇਖ ਰਿਹਾ ਕਿ ਸਾਰੀਆਂ ਧਾਰਮਿਕ ਸੰਸਥਾਵਾਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਸਾਰੇ ਦਸੂਹੇ ਨੇ, ਪਿੰਡਾਂ ਨੇ ਇੰਨਾ ਸਮਰਥਨ ਦਿੱਤਾ ਹੈ, ਰਿਕਾਰਡ ਤੋੜ। ਅੱਜ ਤੱਕ ਮੈਨੂੰ ਰਸਤੇ ਜਿਹੜੇ ਮਿਲਦੇ ਸੀ, ਕਹਿੰਦੇ ਅੱਜ ਤੱਕ ਅਸੀਂ ਇਹ Shobha Yatra ਐਡੀ ਵੱਡੀ ਇਹ ਸ਼ਹਿਰ 'ਚ ਵੀ ਨਿਕਲਦੀ ਨਹੀਂ ਵੇਖੀ, ਜਿੱਡੀ ਕਿ ਸਾਰੀਆਂ ਸੰਸਥਾਵਾਂ ਨੇ ਰਲ ਕੇ ਸਾਰਿਆਂ ਨੇ ਕੰਮ ਕੀਤਾ ਹੈ। ਅਸੀਂ ਸਨਾਤਨ ਸਭਾ ਵੱਲੋਂ, ਦਸੂਹਾ ਵੱਲੋਂ, ਉਹਦੇ ਵਿੱਚ ਗਊਸ਼ਾਲਾ ਦਾ ਵੀ ਬਹੁਤ ਸਹਿਯੋਗ ਹੈ, ਜਿਨ੍ਹਾਂ ਨੇ ਸਾਡਾ ਬਹੁਤ ਮਦਦ ਕੀਤੀ ਹੈ ਤੇ ਸਨਾਤਨ ਸਭਾ ਨੂੰ ਮੈਂ ਇਸ ਗੱਲ ਦੀ ਵਧਾਈ ਦਿੰਦਾ ਅਤੇ ਸਾਰੇ ਸ਼ਹਿਰ ਦਾ ਤੇ ਆਪਣੀਆਂ ਭੈਣਾਂ ਦਾ, ਪਿੰਡਾਂ ਦੇ ਸਾਰੇ ਜਿੰਨੇ ਵੀ ਲੋਕ ਆਏ ਸੀ, ਮੈਂ ਉਹਨਾਂ ਦੇ ਹੱਥ ਜੋੜ ਕੇ ਧੰਨਵਾਦ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ।
बोलिए सियावर रामचंद्र भगवान की जय। जय श्री राम।
ਜੈ ਸ਼੍ਰੀ ਰਾਮ।
ਜੋ Ayodhya ਦੇ ਅੰਦਰ ਸਾਡੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਭਵਯ ਮੰਦਿਰ ਨਿਰਮਾਣ ਹੋਇਆ ਹੈ ਔਰ ਆਉਣ ਵਾਲੀ 22 ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਕੀਤੀ ਜਾ ਰਹੀ ਹੈ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ, ਉਸੇ ਦੇ ਸੰਬੰਧ ਦੇ ਵਿੱਚ ਅੱਜ ਦਸੂਹਾ ਨਗਰ ਦੇ ਵਿੱਚ ਵੀ ਸ਼੍ਰੀ ਸਨਾਤਨ ਧਰਮ ਸਭਾ ਦੀ ਅਧਿਅਕਸ਼ਤਾ ਦੇ ਵਿੱਚ ਸਨਾਤਨ ਧਰਮ ਸਭਾ ਦੇ ਵੱਲੋਂ ਇੱਕ ਬਹੁਤ ਹੀ ਵਿਸ਼ਾਲ Shobha Yatra ਦਾ ਆਯੋਜਨ ਕੀਤਾ ਗਿਆ ਹੈ ਔਰ ਇਸ Shobha Yatra ਦੇ ਵਿੱਚ ਸ਼ਹਿਰ ਦੀਆਂ, ਹਲਕੇ ਦੀਆਂ ਸਾਰੀਆਂ ਧਾਰਮਿਕ, ਸਮਾਜਿਕ ਔਰ ਰਾਜਨੀਤਿਕ ਹਸਤੀਆਂ ਨੇ ਸ਼ਿਰਕਤ ਕੀਤੀ ਆ। ਨਾਲ ਦੀ ਨਾਲ ਸ਼ਹਿਰ ਦੇ ਜਿੰਨੇ ਵੀ ਮੰਦਿਰ ਕਮੇਟੀਆਂ ਆ, ਸਭ ਨੇ ਸ਼ਿਰਕਤ ਕੀਤੀ ਆ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਅੱਜ ਇਸ Shobha Yatra ਦੇ ਵਿੱਚ ਸ਼ਾਮਲ ਹੋਈਆਂ ਆ ਔਰ ਇੱਕ ਰਿਕਾਰਡ ਤੋੜ ਜਿਹੜਾ ਇਕੱਠ ਆ ਸੰਗਤਾਂ ਦਾ ਹੋਇਆ ਆ ਔਰ ਇੱਕ ਐਸਾ ਵਿਸ਼ਾਲ ਇਕੱਠ ਜਿਹੜਾ ਦੱਸਦਾ ਪਿਆ ਆ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਪ੍ਰਤੀ ਜੋ ਭਾਵਨਾਵਾਂ, ਜੋ ਜਨਮਾਨਸ ਦੀਆਂ ਭਾਵਨਾਵਾਂ, ਜੋ ਉਸ ਵੇਲੇ ਤ੍ਰੇਤਾ ਯੁੱਗ ਦੇ ਸਮੇਂ ਦੇ ਵਿੱਚ ਸੀ, ਉਸ ਨੂੰ ਆਪਣਾ ਰਾਜਾ ਬਣਾਉਣ ਦੇ ਲਈ, ਆਪਣਾ ਈਸ਼ਟ ਮੰਨਣ ਦੇ ਲਈ, ਅੱਜ ਵੀ ਉਹ ਭਾਵਨਾਵਾਂ ਵੈਸੇ ਹੀ ਆ। ਅੱਜ ਵੀ ਸਾਡਾ ਸਭ ਦਾ, ਸਾਡੇ ਸਭ ਦੇ ਨਾਇਕ, ਸਾਡੇ ਭਾਰਤੀ ਸਨਾਤਨ ਸੰਸਕ੍ਰਿਤੀ ਦੇ ਨਾਇਕ ਪਹਿਲਾਂ ਵੀ ਸ਼੍ਰੀ ਰਾਮਚੰਦਰ ਜੀ ਸੀ ਔਰ ਅੱਜ ਵੀ ਸ਼੍ਰੀ ਰਾਮਚੰਦਰ ਜੀ ਆ। ਸੋ ਮੈਂ ਆਪਣੇ ਵੱਲੋਂ ਜਿੱਥੇ ਲੱਖ ਲੱਖ ਵਧਾਈ ਦਿੰਦਾ ਸ਼੍ਰੀ ਸਨਾਤਨ ਧਰਮ ਸਭਾ ਨੂੰ ਔਰ ਬਾਕੀ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਸਫਲ ਆਯੋਜਨ ਦੀਆਂ, ਨਾਲ ਦੀ ਨਾਲ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਪਾਵਨ ਚਰਨਾਂ ਦੇ ਵਿੱਚ ਇਹੀ ਬੇਨਤੀ ਕਰਦੇ ਆ ਕਿ ਸਾਡੇ ਸਭ ਤੇ ਦਇਆ ਕਰਨ, ਇਹ ਸਾਡਾ ਸਨਾਤਨੀ ਸਮਾਜ ਸਾਰਾ ਇਸੇ ਤਰੀਕੇ ਨਾਲ ਇਕਜੁੱਟ ਰਵੇ, ਇਸੇ ਤਰੀਕੇ ਨਾਲ ਇਕਮੁੱਠ ਰਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਪਹਿਲਾਂ ਤੋਂ ਬਾਬਰ ਚੜ੍ਹ ਕੇ ਆਇਆ ਸੀ ਤੇ ਸਾਡੇ ਰਾਮ ਜੀ ਦੇ ਮੰਦਿਰ ਦਾ ਨੁਕਸਾਨ ਕਰਕੇ ਗਿਆ ਸੀ, ਅੱਗੇ ਤੋਂ ਕਿਸੇ ਐਸੇ ਬਾਬਰ ਦੀ ਹਿੰਮਤ ਨਾ ਪਵੇ ਜਿਹੜਾ ਸਨਾਤਨ, ਸਨਾਤਨੀ ਚਿੰਨ੍ਹਾਂ, ਸਨਾਤਨ ਧਰਮ ਔਰ ਸਨਾਤਨ ਪਰੰਪਰਾਵਾਂ ਵੱਲ ਅੱਖ ਚੱਕ ਕੇ ਵੀ ਦੇਖ ਪਾਵੇ। ਸੋ ਬਹੁਤ ਹੀ ਖੁਸ਼ੀ ਦਾ ਪਲ ਆ ਔਰ ਪੂਰੇ ਵਿਸ਼ਵ ਦੇ ਵਿੱਚ ਵਸਦਾ ਸਨਾਤਨੀ ਸਮਾਜ ਅੱਜ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਇਆ। ਜੋ ਬੋਲੇ ਸਿਆਵਰ ਰਾਮਚੰਦਰ ਭਗਵਾਨ ਕੀ ਜੈ। ਜੈ ਸ਼੍ਰੀ ਰਾਮ।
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 ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਮੰਦਰ ਦੀ ਰਾਮ ਪ੍ਰਤਿਸ਼ਠਾ ਜੋ 22 ਤਰੀਕ ਨੂੰ ਹੋਣ ਜਾ ਰਹੀ ਹੈ, ਉਸ ਸਬੰਧ ਦੇ ਵਿੱਚ ਜੋ Shobha Yatra ਅੱਜ ਇਸ ਦਸੂਹਾ ਦੀ ਧਰਤੀ ਤੇ ਇਤਿਹਾਸਕ Shobha Yatra ਕੱਢੀ ਗਈ ਹੈ, ਸਾਰੇ ਵਰਗਾਂ ਦੇ ਲੋਕਾਂ, ਸਾਰੇ ਸਮਾਜਿਕ, ਰਾਜਨੀਤਿਕ ਤੇ ਦੂਜੀਆਂ ਧਿਰਾਂ ਵੱਲੋਂ ਇਕੱਠੇ ਹੋ ਕੇ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਔਰ ਬਹੁਤ ਹੀ ਇਤਿਹਾਸਕ ਕਦਮ ਦਸੂਹਾ ਦੀ ਧਰਤੀ ਤੇ ਹੋਵੇਗਾ। ਜਿਸ ਤਰ੍ਹਾਂ ਰਵੀ ਪ੍ਰਧਾਨ ਜੀ ਨੇ ਮੇਰੇ ਤੋਂ ਪਹਿਲਾਂ ਦੱਸਿਆ ਕਿ ਇਹਨਾਂ ਦੀ ਇੰਨੀ ਉਮਰ ਦੇ ਵਿੱਚ ਐਡਾ ਵੱਡਾ ਸਹਿਯੋਗ, ਐਡਾ ਵੱਡਾ ਇਕੱਠ ਤੇ ਐਡੀ ਵੱਡੀ ਲੋਕਾਂ ਦੇ ਵਿੱਚ ਖੁਸ਼ੀ ਪਹਿਲਾਂ ਵੇਖਣ ਨੂੰ ਕਦੇ ਨਹੀਂ ਮਿਲੀ। ਇਹ ਸ਼੍ਰੀ ਰਾਮਚੰਦਰ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਜੋ ਹੋਣ ਜਾ ਰਹੀ ਹੈ, ਉਹਦੇ ਸਬੰਧ ਵਿੱਚ ਦਸੂਹਾ ਵਿੱਚ, ਸਮੁੱਚੇ ਪੰਜਾਬ ਵਿੱਚ, ਦੇਸ਼ ਵਿੱਚ ਤੇ ਦੁਨੀਆ ਭਰ ਵਿੱਚ ਇਹਦੀ ਜਿੰਨੀ ਖੁਸ਼ੀ ਮਨਾਈ ਜਾ ਰਹੀ ਹੈ, ਅਸੀਂ ਸ਼੍ਰੀ ਰਾਮਚੰਦਰ ਜੀ ਦੇ ਚਰਨਾਂ 'ਚ, ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਕਰਨੇ ਆ ਕਿ ਇਸੇ ਤਰ੍ਹਾਂ ਸਮਾਜਿਕ ਏਕਤਾ ਬਣੀ ਰਵੇ ਤੇ ਸਾਡੇ ਸਾਰਿਆਂ ਦੇ ਉੱਪਰ ਉਹ ਮਿਹਰ ਕਰਨ ਤੇ ਸਾਰਿਆਂ ਨੂੰ ਸੁੱਖ ਔਰ ਸੰਤੁਸ਼ਟੀ ਔਰ ਸ਼ਾਂਤੀ ਬਖਸ਼ਣ। ਇਹਦੇ ਨਾਲ ਹੀ ਮੈਂ ਸ਼੍ਰੀ ਰਾਮਚੰਦਰ ਜੀ ਦੇ ਗੋਸ਼ ਦੀ ਜ਼ੋਰਦਾਰ ਤੁਹਾਡੇ ਨਾਲ ਪ੍ਰਤਿਸ਼ਠਾ ਦੇ ਮੌਕੇ ਤੇ ਨਾਅਰੇਬਾਜ਼ੀ ਵੀ ਕਰਨੀ ਚਾਹੁੰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ।
ਭਾਰਤ ਮਾਤਾ ਕੀ, ਭਾਰਤ ਮਾਤਾ।
ਅੱਜ ਜਿਹੜੀ ਇਹ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੇ ਪ੍ਰਾਣ ਪ੍ਰਤਿਸ਼ਠਾ Ayodhya ਵਿੱਚ ਜਿਹੜੀ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਜਿਹੜੀ Shobha Yatra ਦਸੂਹੇ ਦੇ ਵਿੱਚ ਸਮੂਹ ਨਗਰ ਨਿਵਾਸੀਆਂ ਨੇ, ਇਲਾਕਾ ਨਿਵਾਸੀਆਂ ਨੇ ਮਿਲ ਕੇ ਕੱਢੀ ਹੈ, ਉਹ ਬਹੁਤ ਹੀ ਖੁਸ਼ੀ ਦੀ ਗੱਲ ਹੈ। ਸਾਰੀਆਂ ਧਿਰਾਂ ਜਿਹੜੀਆਂ ਇਹਦੇ ਵਿੱਚ, ਚਾਹੇ ਕੋਈ ਪੋਲੀਟੀਕਲ ਸੀ, ਚਾਹੇ ਸਮਾਜਿਕ ਜਥੇਬੰਦੀਆਂ, ਆਪਣੇ ਜਿਹੜੇ ਉਹਨਾਂ ਵਖਰੇਵਿਆਂ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਆ ਭਗਵਾਨ ਸ਼੍ਰੀ ਰਾਮ ਦੇ ਨਾਮ ਤੇ। ਭਗਵਾਨ ਸ਼੍ਰੀ ਰਾਮ ਜਿਹੜੇ ਸਾਰਿਆਂ ਦੇ ਸਾਂਝੇ ਨੇ। ਗੁਰਬਾਣੀ ਵਿੱਚ ਸਭੈ ਘਟ ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਾਡੇ ਲਈ ਭਗਵਾਨ ਰਾਮ, ਗੁਰੂ ਨਾਨਕ, ਭਗਵਾਨ ਕ੍ਰਿਸ਼ਨ ਦੇ ਵਿੱਚ ਕੋਈ ਫਰਕ ਨਹੀਂ। ਗੁਰਬਾਣੀ ਵੀ ਸਾਨੂੰ ਇਹੋ ਹੀ ਸਿਖਾਉਂਦੀ ਹੈ। ਤੇ ਜਿੰਨੇ ਵੀ ਅੱਜ ਦੇ ਪ੍ਰਬੰਧਕ ਨੇ ਇਸ ਪ੍ਰੋਗਰਾਮ ਦੇ, ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਨਾਮਧਾਰੀ ਸੰਗਤ ਵੱਲੋਂ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।